ਕਈ ਸਾਲਾਂ ਬਾਅਦ ਅਚਨਚੇਤ ਇਹ ਪੰਜਾਬੀ ਵੀਰ ਬਿਨਾਂ ਦੱਸੇ ਪੰਜਾਬ ਆਪਣੇ ਘਰੇ ਆ ਜਾਂਦਾ ਹੈ। ਘਰ ਦੇ ਗੇਟ ਮੂਹਰੇ ਆ ਕੇ ਆਪਣੀ ਮਾਂ ਨੂੰ ਲੱਭਣ ਲੱਗਦਾ ਹੈ ਤੇ ਉਧਰੋਂ ਮਾਂ ਕਮਰੇ 'ਚੋਂ ਆਪਣੇ ਪੁੱਤ ਨੂੰ ਦੇਖ ਹੈਰਾਨ ਰਹਿ ਜਾਂਦੀ ਏ। ਫਿਰ ਮੁੰਡੇ ਦੀ ਮਾਂ ਆਪਣੇ ਪੁੱਤ ਨੂੰ ਘੁੱਟ ਕੇ ਗਲਵੱਕੜੀ ਪਾ ਲੈਂਦੀ ਏ। ਮਾਵਾਂ ਤਾਂ ਦੋਸਤੋ ਮਾਵਾਂ ਹੀ ਹੁੰਦੀਆਂ ਨੇ। ਮਾਂ ਫਿਰ ਭਾਵੁਕ ਹੋ ਕੇ ਰੋਣ ਲੱਗ ਜਾਂਦੀ ਏ। ਵਿਦੇਸ਼ ਤੋਂ ਆਏ ਇਸ ਵੀਰ ਦੀ ਮਾਂ ਕਿੰਨਾ ਟਾਈਮ ਆਪਣੇ ਪੁੱਤ ਨੂੰ ਵੇਖਦੀ ਰਹਿੰਦੀ ਏ ਤੇ ਗਲਵੱਕੜੀ ਵਿੱਚ ਹੀ ਲਈ ਰੱਖਦੀ ਏ। ਬਹੁਤ ਔਖਾ ਦੋਸਤੋ ਆਪਣੇ ਧੀਆਂ ਪੁੱਤਾਂ ਜਵਾਨ ਕਰਕੇ ਵਿਦੇਸ਼ ਭੇਜਣੇ। ਆਪਣੀ ਔਲਾਦ ਦੇ ਮਗਰੋਂ ਇਹ ਚੰਦਰਾ ਘਰ ਖਾਣ ਨੂੰ ਆਉਂਦਾ। ਵੀਡੀਓ ਤਾਂ ਤੁਸੀਂ ਬਹੁਤ ਵੇਖਿਆ ਹੋਣੀਆਂ, ਪਰ ਆਹ ਵੀਡੀਓ ਸੱਚੀ ਬਹੁਤ ਭਾਵੁਕ ਕਰ ਦੇਣ ਵਾਲੀ ਆ। ਵਿਦੇਸ਼ਾਂ 'ਚ ਰਹਿੰਦੇ ਕਈ ਧੀਆਂ ਪੁੱਤਾਂ ਦੇ ਮਾਪੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਵੀ ਕਹਿ ਜਾਂਦੇ ਨੇ। ਬਹੁਤ ਜ਼ਿਆਦਾ ਔਖਾ ਆਪਣਿਆਂ ਤੋਂ ਦੂਰ ਰਹਿਣਾ। ਖਾਣੀ ਤਾਂ ਦੋਸਤੋ ਦੋ ਟਾਈਮ ਦੀ ਰੋਟੀ ਹੈ, ਜੋ ਸਰਦਾ ਪੁੱਜਦਾ ਇੱਥੇ ਜ਼ਮੀਨ ਜਾਇਦਾਦ ਨੇ, ਉਹਨਾਂ ਨੂੰ ਤਾਂ ਬਿਲਕੁਲ ਵੀ ਬਾਹਰ ਨਹੀਂ ਜਾਣਾ ਚਾਹੀਦਾ। ਬਾਕੀ ਦੋਸਤੋ ਤੁਸੀਂ ਸਿਆਣੇ ਹੋ, ਤੁਹਾਡੇ ਕੀ ਵਿਚਾਰ ਨੇ ਕਮੈਂਟ ਜ਼ਰੂਰ ਕਰਿਓ।